bikram Singh Majithia ਦੇ ਨਾਲ 2.5 ਘੰਟੇ ਦੁਬਾਰਾ ਪੁੱਛਗਿੱਛ ਹੋਈ ਹੈ। ਉਸੇ ਚੀਜ਼ ਨੂੰ ਲੈ ਕੇ, ਉਸੇ ਪੁੱਛ ਪੜਤਾਲ ਨੂੰ ਲੈ ਕੇ ਹੁਣ ਚਰਚਾਵਾਂ ਤੇਜ਼ ਹੋ ਗਈਆਂ ਕਿ ਆਖਿਰਕਾਰ ਹੁਣ ਕਿਸ ਗੱਲ ਬਾਰੇ ਪੁੱਛਗਿੱਛ ਕੀਤੀ ਗਈ ਹੈ। ਇਸੇ ਗੱਲ ਬਾਰੇ ਜਾਣਕਾਰੀ ਹਾਸਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇੱਕ ਪੁੱਛ ਪੜਤਾਲ ਦੁਬਾਰਾ bikram singh majithia ਨਾਲ ਹੋਈ ਹੈ, ਉਹਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਅਤੇ ਗੁਰਬੰਸ ਬੈਂਸ ਐਸਪੀਡੀ ਸ਼ਾਮਿਲ ਰਹੇ। ਹਾਲਾਂਕਿ ਗੁਰਬੰਸ ਬੈਂਸ ਤਾਂ ਕਹਿੰਦੇ ਗੱਡੀਆਂ ਦੇ ਵੀ ਮਹਿੰਗੀਆਂ ਗੱਡੀਆਂ ਤੇ ਮਹਿੰਗੀਆਂ ਘੜੀਆਂ ਦੇ ਸ਼ੌਕੀਨ ਰਹੇ ਨੇ। ਪਰ ਹੁਣ ਜਿਹੜੀ ਇਹ ਪੁੱਛ ਪੜਤਾਲ ਹੋਈ ਹੈ, ਇਹ ਹੋਈ ਕਾਹਦੀ ਹੈ? ਇਹ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਆਖਿਰ ਇਹ ਕਿਉਂ, ਕੀ ਲੋੜ ਪੈ ਗਈ?
ਦੇਖੋ ਸਾਹਿਬ ਸਿੰਘ ਜੀ, ਗੱਲ ਇੱਦਾਂ ਹੈ ਕਿ ਬਾਰ-ਬਾਰ ਵਿਰੋਧੀ ਧਿਰ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਸੀ, ਅਕਾਲੀ ਦਲ ਵੱਲੋਂ ਵੀ, ਹੋਰਾਂ ਵੱਲੋਂ ਵੀ, ਕਿ bikram majithia ਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ। 2021 ਦੇ ਵਿੱਚ ਜਿਹੜੀ FIR ਦਰਜ ਕੀਤੀ ਗਈ, ਉਸ ਵੇਲੇ ਬੇਸ਼ੱਕ ਚਰਨਜੀਤ ਚੰਨੀ ਦੀ ਸਰਕਾਰ ਸੀ, DGP Siddharth Chattopadhyay Punjab ਦੇ ਡਾਇਰੈਕਟਰ ਜਨਰਲ ਆਫ ਪੁਲਿਸ ਦੇ ਅਹੁਦੇ 'ਤੇ ਸਨ ਔਰ ਜਿਹੜੀ ED ਦੇ ਵਿੱਚ ਤਹਿਕੀਕਾਤ ਹੋਈ bikram majithia ਦੇ, ਉਹਦੇ ਆਧਾਰ ਦੇ ਉੱਤੇ ਜੋ ਸੱਤੇ ਪਿੰਦਰੀ ਦੇ ਬਿਆਨ ਸੀਗੇ, ਸੌਰੀ, ਬਿੱਟੂ ਔਲਖ ਦੇ ਬਿਆਨ ਸੀਗੇ ਜਾਂ ਹੋਰਾਂ ਦੇ ਬਿਆਨ ਸੀ, ਉਹਦੇ ਆਧਾਰ ਦੇ ਉੱਤੇ ਕਿ ਇਹਨਾਂ ਦੇ ਸੱਤੇ ਤੇ ਪਿੰਦੀ ਨਾਲ ਲਿੰਕ ਰਹੇ ਨੇ ਤੇ ਉਹਨਾਂ ਨੂੰ ਇਹਨਾਂ ਨੇ ਸਰਕਾਰੀ ਸ਼ੈਲਟਰ ਵੀ ਦਿੱਤਾ, ਸਰਕਾਰੀ ਗੱਡੀਆਂ, ਸਰਕਾਰੀ ਕੋਠੀ, ਗਨਮੈਨ, ਸਰਕਾਰੀ ਸਹੂਲਤਾਂ ਦਾ ਇਸਤੇਮਾਲ ਹੋਇਆ। ਉਹਦੀ ਬਿਨਾਹ ਤੇ ਉੱਤੇ FIR ਹੋਈ ਸੀ ਔਰ ਉਸ FIR ਨੂੰ ਹਜੇ ਅਮਲੀ ਜਾਮਾ ਨਹੀਂ ਪਹਿਨਾਇਆ ਜਾ ਸਕਿਆ। ਉਸ FIR ਦੇ ਵਿੱਚ bikram majithia arrest ਵੀ ਹੋਏ, bikram majithia ਜ਼ਮਾਨਤ 'ਤੇ ਵੀ ਆਏ, ਹਾਈ ਕੋਰਟ ਦੇ ਵਿੱਚ ਪੁਲਿਸ ਅਫਸਰਾਂ ਵੱਲੋਂ ਤੱਥ ਵੀ ਪੇਸ਼ ਕੀਤੇ ਗਏ, ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ, ਲੇਕਿਨ ਉਸ ਕੇਸ ਦਾ ਚਲਾਨ ਕੋਰਟ 'ਚ ਪੇਸ਼ ਨਹੀਂ ਹੋਇਆ। ਔਰ ਉਸੇ ਕੇਸ 'ਤੇ ਤਹਿਕੀਕਾਤ ਲਈ ਪਹਿਲਾਂ ਛੀਨਾ ਦੀ SIT ਸੀ, ਭੁੱਲਰ ਦੀ SIT ਸੀ, ਹੁਣ ਜਿਹੜੀ ਹੈ ਵਰੁਣ ਸ਼ਰਮਾ ਦੇ ਅਧੀਨ SIT ਬਣਾਈ ਗਈ, ਜਿਹਦੇ ਵਿੱਚ ਗੁਰਬੰਸ ਬੈਂਸ, ਜਿਹਦੇ ਵਿੱਚ ਵਰੁਣ ਸ਼ਰਮਾ SSP Patiala ਖੁਦ ਹੈੱਡ ਕਰ ਰਹੇ ਨੇ। ਉਹਨਾਂ ਨੇ ਉਸ ਮਾਮਲੇ ਦੇ ਵਿੱਚ ਹਜੇ ਚਲਾਨ ਪੇਸ਼ ਕਰਨਾ, ਕਿਉਂਕਿ ਬੜ੍ਹਕਾਂ ਮਾਰਦੇ ਪਏ ਨੇ ਜਿਹੜੇ ਦੂਜੇ ਅਕਾਲੀ ਦਲ ਦੇ ਲੀਡਰ ਬਈ ਇਹਨਾਂ ਸਰਕਾਰ ਦੇ ਪੱਲੇ ਕੁਛ ਨਹੀਂ, SIT ਦੇ ਪੱਲੇ ਕੁਛ ਨਹੀਂ, ਕੋਈ ਇਹਨਾਂ ਕੋਲ ਸਬੂਤ ਨਹੀਂ ਹੈਗੇ, ਉਹ 'ਤੇ ਫਰਜ਼ੀ ਮਾਮਲਾ ਦਰਜ ਕੀਤਾ ਹੋਇਆ। ਸੋ ਇੱਕ ਤਾਂ ਉਹਦਾ ਜਿਹੜਾ ਵਾ ਸਰਕਾਰ ਜਿਹੜਾ ਉਹਨੂੰ ਅੱਗੇ ਚਾਰਜ ਸ਼ੀਟ ਫਾਈਲ ਕਰਨਾ ਚਾਹੁੰਦੀ ਹੈ, SIT ਉਹਦੀ ਚਾਰਜ ਸ਼ੀਟ ਫਾਈਲ ਕਰੇਗੀ, ਸਬੂਤ ਲਿਆਉਣਗੇ, ਸਫਾ ਮਿਸਲ 'ਤੇ ਲਿਆਉਣਗੇ ਅਤੇ ਉਹਨੂੰ ਅੱਗੇ ਕੋਰਟ 'ਚ ਚਲਾਨ ਕੀਤਾ ਜਾਊਗਾ। ਦੂਜਾ ਇੱਕ ਮਾਮਲਾ ਜਿਹੜਾ ਹਜੇ ਹੋਰ ਹੈਗਾ, ਜਿਹਦੇ ਵਿੱਚ ਅਦਾਲਤ ਨੇ ਹਜੇ ਉਹਦੇ ਵਿੱਚ ਦੁਬਾਰਾ ਜਾਂਚ ਦੇ ਹੁਕਮ ਦਿੱਤੇ ਨੇ। bikram majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੀ ਜਿਹੜੀ ਰਜਿਸਟਰੀ ਦੀ ਕਾਪੀ ਹੈ, ਉਹ ਮਜੀਠੇ ਹਲਕੇ ਦੀ ਤਹਿਸੀਲ ਚੋਂ ਗਾਇਬ ਹੋ ਗਈ।
ਜਿਹਦੇ ਵਿੱਚ 2022 ਦੀ ਜਨਵਰੀ ਦੇ ਵਿੱਚ FIR ਦਰਜ ਕੀਤੀ ਗਈ। STF ਦੀ ਰਿਪੋਰਟ ਦੇ ਬਿਨਾਹ ਦੇ ਉੱਤੇ ਬਾਅਦ ਦੇ ਵਿੱਚ ਉਹ ਸਿਧਾਰਥ ਚੱਟੋਪਾਧਿਆਏ DGP ਸੀਗੇ, ਉਹਦੇ ਵਿੱਚ ਉਹਨਾਂ ਨੇ FIR ਦਰਜ ਕਰਵਾਈ ਕਿ ਇਹ ਜਿਹੜੇ ਮਾਲ ਮਹਿਕਮੇ ਦੀ ਰਜਿਸਟਰੀ ਹੈ, ਇਹ ਗਾਇਬ ਹੋਈ ਹੈ। ਤੇ ਉਸ ਰਜਿਸਟਰੀ ਦੇ ਵਿੱਚ ਗਨੀਵ ਕੌਰ ਮਜੀਠੀਆ ਦੇ ਨਾਂ ਦੇ ਉੱਤੇ 32 ਕਨਾਲ 10 ਮਰਲੇ ਜਗ੍ਹਾ, ਔਰ ਉਹ ਅੰਦਰੋਂ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਮਾਲ ਮੰਤਰੀ ਰਹੇ ਹੁਣ bikram majithia ਤੇ ਉਹਨਾਂ ਦੀ ਧਰਮ ਪਤਨੀ ਦੇ ਅੰਦਰੋਂ ਜਿਹੜੀ ਰਜਿਸਟਰੀ ਹੈ ਉਹ ਗਾਇਬ ਹੋ ਜਾਏ। ਹੁਣ ਉਸ ਰਜਿਸਟਰੀ ਦੇ ਵਿੱਚ ਹੈ ਕੀ ਹੈ ਜਿਹੜੀ ਗਾਇਬ ਹੋਈ ਹੈ? ਯਾਦਵਿੰਦਰ ਰਜਿਸਟਰੀ ਕਲਰਕ ਹੈ, ਉਹਨੇ ਉੱਥੇ ਰਜਿਸਟਰੀ ਜਿਹੜੀ ਹੈ ਉਹਦੀ FIR ਲਿਖਾਈ ਹੈ ਕਿ ਇਹ ਸਾਡੇ ਇੱਥੋਂ ਡਿਪਾਰਟਮੈਂਟ ਦੇ ਵਿੱਚੋਂ ਇਹ ਜਿਹੜਾ ਕਾਗਜ਼ ਹੈਗਾ ਸਰਕਾਰੀ, ਇਹ ਗਾਇਬ ਹੋ ਗਿਆ। ਹੁਣ ਉਹ ਰਜਿਸਟਰੀ ਲੈ ਕੌਣ ਗਿਆ, ਉਹਦਾ ਫਾਇਦਾ ਕਿਹਨੂੰ ਪਹੁੰਚਣਾ ਸੀ, ਬਿਕਰਮ ਮਜੀਠੀਏ ਨੂੰ ਕੀ ਨੁਕਸਾਨ ਹੋ ਸਕਦਾ ਸੀ ਜਾਂ ਫਾਇਦਾ ਹੋ ਸਕਦਾ ਸੀ, ਉਹਦੇ ਵਿੱਚ ਉਹ ਸਾਰੀ FIR ਦਰਜ ਕੀਤੀ ਗਈ ਸੀ। ਉਹਦੇ ਵਿੱਚ ਜੋ ਤੱਥ ਸਾਹਮਣੇ ਆਉਂਦੇ ਪਏ ਇਹ ਸੀਗੇ ਕਿ ਉਹ ਜ਼ਮੀਨ ਜਿਹੜੀ ਹੈ 32 ਕਨਾਲ 10 ਮਰਲੇ, ਉਹ ਬਿੱਟੂ ਔਲਖ ਜਿਹੜੇ ਭੋਲਾ ਡਰੱਗ ਕੇਸ ਦੇ ਵਿੱਚ ਜੇਲ੍ਹ 'ਚ ਰਹਿ ਕੇ ਆਏ ਨੇ ਔਰ ਬਰੀ ਹੋਏ ਨੇ, ਬਟ ED ਨੇ ਉਹਨਾਂ ਨੂੰ ਕੇਸ ਦੇ ਵਿੱਚ ਸਜ਼ਾ ਹੋਈ ਹੈ। ਬਿੱਟੂ ਔਲਖ ਨੇ ਦੇ ਪਰਿਵਾਰ ਵੱਲੋਂ ਉਹ ਜ਼ਮੀਨ ਉਹਨਾਂ ਨੂੰ ਟਰਾਂਸਫਰ ਕੀਤੀ ਗਈ ਸੀ ਗਨੀਵ ਕੌਰ ਮਜੀਠੀਆ ਨੂੰ। ਉਹ ਜ਼ਮੀਨ ਕਿਉਂ ਦਿੱਤੀ ਗਈ ਸੀ? ਹਾਲਾਂਕਿ ਬਿੱਟੂ ਔਲਖ ਦੇ ਰਿਸ਼ਤੇਦਾਰਾਂ ਨੇ ਦਿੱਤੀ ਸੀ, ਲੇਕਿਨ ਬਿੱਟੂ ਔਲਖ ਦੀ ਉਹਦੇ ਵਿੱਚ ਗਵਾਹੀ ਸੀ। ਕਿਉਂ ਦਿੱਤੀ ਗਈ ਸੀ, ਉਹਦਾ ਕੀ ਕਾਰਨ ਸੀਗਾ, ਔਰ ਉਸ ਜ਼ਮੀਨ ਨੂੰ ਦੇ ਕੇ ਕਿੰਨੇ ਪੈਸੇ ਲਿੱਤੇ ਗਏ ਕਿ ਉੱਦਾਂ ਹੀ ਦਿੱਤੀ ਗਈ, ਇਹ ਸਾਰੀਆਂ ਚੀਜ਼ਾਂ ਦੀ ਤਫਤੀਸ਼ ਹੋਣੀ ਬਾਕੀ ਹੈ। ਤੇ ਉਹਦੇ ਵਿੱਚ ਕੀ ਕੀਤਾ ਮੌਜੂਦਾ ਜਿਹੜੀ ਸਰਕਾਰਾਂ ਗਈਆਂ, ਇਹਨਾਂ ਨੇ ਉਸ ਕੇਸ ਦੇ ਵਿੱਚ ਚੰਨੀ ਦੀ ਸਰਕਾਰ ਵੇਲੇ ਤਾਂ FIR ਦਰਜ ਹੋਈ, ਲੇਕਿਨ ਇੱਕ ਕਲੋਜ਼ਰ ਰਿਪੋਰਟ ਕੋਰਟ ਦੇ ਵਿੱਚ ਫਾਈਲ ਕਰ ਦਿੱਤੀ ਕਿ ਇਹ ਰਜਿਸਟਰੀ ਦੇ ਵਿੱਚ ਸਾਨੂੰ ਕੋਈ ਗੁਨਾਹਗਾਰ ਨਹੀਂ ਲੱਭ ਰਿਹਾ, ਇਸ ਕਰਕੇ ਇਸ ਕੇਸ ਨੂੰ ਬੰਦ ਕੀਤਾ ਜਾਵੇ। ਅਨਟਰੇਸ ਜਿਹਨੂੰ ਅਸੀਂ ਪੁਲਿਸ ਦੀ ਭਾਸ਼ਾ 'ਚ ਕਹਿੰਦੇ ਹਾਂ, ਉਹ ਇਹਨਾਂ ਨੇ ਅਨਟਰੇਸ ਕੇਸ ਫਾਈਲ ਕਰਤਾ, ਲੇਕਿਨ ਜੱਜ ਨੇ ਉਹਦੇ ਵਿੱਚ ਦੁਬਾਰਾ ਇਨਵੈਸਟੀਗੇਸ਼ਨ ਦੇ ਆਰਡਰ ਦਿੱਤੇ ਨੇ ਵੀ ਇਹਨੂੰ ਦੁਬਾਰਾ ਇੱਕ ਵਾਰ ਦੇਖੋ, ਕਿਉਂਕਿ ਜੱਜ ਵੀ ਪਹਿਲੀ ਵਾਰ ਦੇ ਵਿੱਚ ਕਲੋਜ਼ਰ ਰਿਪੋਰਟ ਜਾਂ ਜਿਹੜੀ ਹੈ ਅਨਟਰੇਸ ਰਿਪੋਰਟ ਅਸੈਪਟ ਨਹੀਂ ਕਰਦੇ, ਇੱਕ ਵਾਰ ਫਿਰ ਕਹਿੰਦੇ ਨੇ ਇਹਨੂੰ ਤਫਤੀਸ਼ ਕਰਕੇ ਲਿਆਓ। ਸੋ ਉਹ ਵੀ ਵਾਪਸ ਆਇਆ, ਉਹਨੂੰ ਵੀ ਲੈ ਕੇ ਬੜਾ ਹੋ ਹੱਲਾ ਮਚਿਆ ਕਿ ਸਰਕਾਰ ਨੇ ਉਸ ਕੇਸ ਦੇ ਵਿੱਚ ਕਿਉਂ ਅੱਖਾਂ ਬੰਦ ਕੀਤੀਆਂ ਹੋਈਆਂ, ਜਦ ਕਿ ਸਿੱਧੇ ਤੌਰ ਦੇ ਉੱਤੇ ਉਹ ਜ਼ਮੀਨ ਬਿੱਟੂ ਔਲਖ ਦੇ ਪਰਿਵਾਰ ਵੱਲੋਂ ਜਿਹੜੀ ਆ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਜਿਹੜੀ ਪੰਜਾਬ ਦੇ ਮੌਜੂਦਾ MLA ਨੇ, ਉਹਨਾਂ ਦੇ ਨਾਮ ਦੇ ਉੱਤੇ ਦਿੱਤੀ ਗਈ ਆ। ਸੋ ਇਹ ਕਿਉਂ ਦਿੱਤੀ ਗਈ? ਕਿਉਂਕਿ ਦੋਸ਼ ਤਾਂ ਇਹ ਲੱਗੇ ਹੋਏ ਨੇ ਜਿਹੜਾ ਭੋਲਾ ਡਰੱਗ ਕੇਸ ਦੇ ਵਿੱਚ ਕਿ ਬਿੱਟੂ ਔਲਖ ਔਰ ਜਗਜੀਤ ਚਹਿਲ ਦੇ ਨਾਲ bikram majithia ਨੇ ਮਤਲਬ ਜਿਹੜੀ ਇੱਕ ਡੀਲਿੰਗ ਹੈੱਡ ਕੀਤੀ ਸੀ, ਪਾਰਟਨਰਸ਼ਿਪ ਮਤਲਬ ਜਿਹਨੂੰ ਕਹਿ ਦਈਏ ਆਪਾਂ ਕਿ ਮੀਡੀਏਸ਼ਨ ਕੀਤੀ ਸੀਗੀ, ਜਿਹੜੇ ਕੈਨੇਡਾ ਦੇ ਡਰੱਗ ਸਮਗਲਰ ਨੇ ਸੱਤਾ ਪਿੰਦੀ, ਉਹਨਾਂ ਦੇ ਨਾਲ ਵਿਚਕਾਰ ਇੱਕ ਇਹਨਾਂ ਨੇ ਪੁੱਲ ਦਾ ਜਰੀਆ ਅਦਾ ਕੀਤਾ ਸੀਗਾ। ਜਿਹੜੀ ਸਿਊਡੋ ਅਫੈਡਰਿਨ ਹਰਬ ਹੈ ਵੈਸੇ ਉਹ, ਉਹਦਾ ਅੱਗੋਂ ਡੈਰੀਵੇਟਿਵ ਕਰਕੇ ਡਰੱਗਸ ਬਣਦੀਆਂ, ਜਿਹਨੂੰ ਆਈਸ ਕਹਿੰਦੇ ਆ, ਕ੍ਰਿਸਟਲ ਡਰੱਗਸ ਕਹਿੰਦੇ ਆ। ਉਹ ਸੱਤਾ ਤੇ ਪਿੰਦਰੀ ਦਾ ਜਿਹੜਾ ਕੈਨੇਡਾ 'ਚ ਕਾਰੋਬਾਰ ਸੀ ਔਰ ਉਹ ਜਗਜੀਤ ਚਹਿਲ ਦੀ ਜਿਹੜੀ ਬੱਦੀ ਦੇ ਵਿੱਚ ਦਵਾਈਆਂ ਦੀ ਫੈਕਟਰੀ ਸੀ, ਉਹਨਾਂ ਨੂੰ ਸਿਊਡੋਫੈਡਰਿਨ ਆਂਦੀ ਸੀ ਲਾਇਸੈਂਸ 'ਤੇ। ਤੇ bikram majithia ਨੇ ਬਿੱਟੂ ਔਲਖ ਨੂੰ ਇਹ ਕਿਹਾ ਸੀ ਕਿ ਇਹ ਮੇਰੇ ਦੋਸਤ ਨੇ, ਇਹਨਾਂ ਦੇ ਨਾਲ ਜਿਹੜਾ ਜਗਜੀਤ ਚਹਿਲ ਤੋਂ ਜੋ ਇਹ ਕਹਿੰਦੇ ਕਰਵਾ ਕੇ ਦਿਓ। ਤੇ ਉਹ ਜਿਹੜਾ ਮਸਲਾ ਹੈਗਾ, ਉਹਦੇ ਵਿੱਚ FIR ਦਰਜ ਹੈਗੀ ਐਸੇ ਮਸਲੇ ਦੇ ਬਿਨਾਂ 'ਤੇ। ਔਰ ਇਹ ਵੀ ਦੋਸ਼ ਲੱਗ ਰਹੇ ਨੇ ਕਿ ਬਿੱਟੂ ਔਲਖ ਨੇ ਜਿਹੜੀ ਹੈ ਇਹ ਜ਼ਮੀਨ ਦਿੱਤੀ ਹੈ bikram majithia ਦੀ ਧਰਮ ਪਤਨੀ ਨੂੰ, ਜਾਂ ਦਿੱਤੀ ਹੈ ਜਾਂ ਦਵਾਈ ਹੈ, ਉਹਨਾਂ ਦੇ ਚਾਚੇ ਮੇਰਾ ਖਿਆਲ ਪਾਲ ਸਿੰਘ ਦੇ ਨਾਮ ਦੇ ਉੱਤੇ ਸੀ। ਔਰ ਇਹਦੇ ਉੱਤੇ ਹੁਣ ਜਿਹੜੀ ਹੈ ਜਾਂਚ ਕਰਨੀ ਬਣਦੀ ਹੈ, ਕਿਉਂਕਿ ਕੋਰਟ ਦੇ ਆਰਡਰ ਨੇ ਕਿ ਇਹਨੂੰ ਦੁਬਾਰਾ ਇੱਕ ਵਾਰ ਘੋਖ ਕਰ ਲਓ, ਇੰਨੀ ਛੇਤੀ ਕੇਸ ਨੂੰ ਬੰਦ ਨਾ ਕਰੋ। ਸੋ ਮੈਨੂੰ ਲੱਗਦਾ ਵਰੁਣ ਸ਼ਰਮਾ ਜਿਹੜੇ ਆ ਦੋਨੋਂ ਤੱਥਾਂ ਦੇ ਆਧਾਰ ਦੇ ਉੱਤੇ ਤਹਿਕੀਕਾਤ ਕਰਨ ਲਈ nabha jail 'ਚ ਗਏ ਨੇ ਔਰ ਉਹਨਾਂ ਨੇ 2.5-3 ਘੰਟੇ ਪੁੱਛਤਾਛ ਕੀਤੀ ਹੈ, ਕੁਝ ਸਵਾਲਾਂ ਦੇ ਜਵਾਬ ਮੰਗੇ ਨੇ, ਜੋ ਮੇਰੇ ਸੋਰਸਿਸ ਕਹਿੰਦੇ ਆ ਕਿ ਹਜੇ ਤੱਕ ਖੁੱਲ੍ਹ ਕੇ ਜਵਾਬ ਜਿਹੜੇ ਆ ਦੋਨਾਂ ਮਸਲਿਆਂ ਦੇ ਵਿੱਚ bikram majithia ਵੱਲੋਂ ਨਹੀਂ ਦਿੱਤੇ ਗਏ।
ਸਾਹਿਬ, ਜੇ ਸੱਤਾ ਤੇ ਪਿੰਦਰੀ ਨੂੰ ਇਨਵੋਲਵ ਕਰਨ ਦੀਆਂ ਹੁਣ ਕੋਸ਼ਿਸ਼ਾਂ ਹੋ ਰਹੀਆਂ ਨੇ, ਜਾਂ ਕਹਿ ਦਈਏ ਕਿ ਕਈ ਮੀਡੀਆ ਰਿਪੋਰਟਸ ਨੇ ਇਹ ਵੀ ਲਿਖਿਆ ਕਿ ਐਸਐਸਪੀ ਵਰੁਣ ਸ਼ਰਮਾ ਤੇ ਗੁਰਬੰਸ ਬੈਂਸ ਜਦੋਂ ਨਿਕਲੇ, ਬਗੈਰ ਮੀਡੀਆ ਨਾਲ ਗੱਲਬਾਤ ਕੀਤੇ ਉਹ ਚਲੇ ਗਏ, ਹਾਲਾਂਕਿ ਉਹਨਾਂ ਨੂੰ ਸਪੈਸ਼ਲੀ ਬੁਲਾਇਆ ਗਿਆ ਸੀ। ਹੁਣ ਸਵਾਲ ਇਹ ਉੱਠ ਰਿਹਾ ਕਿ ਕੀ ਡਰੱਗ ਮਾਮਲੇ ਦੀ ਵੀ ਜਾਂਚ ਵਿੱਚ ਹੀ ਸ਼ੁਰੂ ਹੋਵੇਗੀ ਜਾਂ ਹੋ ਸਕਦੀ ਹੈ ਜਾਂ ਹੋ ਗਈ ਹੈ?
ਨਹੀਂ, ਦੇਖੋ, ਡਰੱਗ ਮਾਮਲੇ ਦੀ ਜਾਂਚ ਤਾਂ ਚੱਲਦੀ ਪਈ, SIT ਬਣੀ ਹੋਈ ਹੈ। SIT ਤਾਂ ਤੀਸਰੀ SIT ਬਣ ਗਈ ਆ। ਮੈਂ ਤਾਂ ਤੁਹਾਨੂੰ ਦੱਸਿਆ, ਛੀਨਾ ਸਾਹਿਬ ਦੀ SIT ਗਈ ਹੈ, ਭੁੱਲਰ ਸਾਹਿਬ ਦੀ HS Bhullar ਦੀ ਗਈ ਹੈ, ਤੀਸਰੀ SIT ਆ ਗਈ ਹੈ ਵਰੁਣ ਸ਼ਰਮਾ ਦੀ। SIT ਚੱਲ ਰਹੀ ਹੈ, SIT ਨੂੰ ਵਰੁਣ ਸ਼ਰਮਾ ਹੈੱਡ ਕਰ ਰਹੇ ਹੈ, ਤਹਿਕੀਕਾਤ ਕਰ ਰਹੇ ਹੈ। ਜਿਹੜੀ ਦੂਜੀ ਗੱਲ ਹੈ ਕਿ 2021 ਦਾ ਕੇਸ ਹੈ, ਉਹਦਾ ਚਲਾਨ ਤਾਂ ਪੇਸ਼ ਕਰਨਾ ਹੈ ਨਾ, 4 ਸਾਲ ਹੋ ਗਏ ਅੱਜ। ਜੇ ਅਸੀਂ 4 ਸਾਲਾਂ ਦੇ ਵਿੱਚ ਚਲਾਨ ਨਹੀਂ ਪੇਸ਼ ਕਰਾਂਗੇ, ਫਿਰ ਸਰਕਾਰ ਤੇ ਉਂਗਲਾਂ ਉੱਠਦੀਆਂ, ਹਾਈ ਕੋਰਟ ਮਾਮਲੇ ਨੂੰ ਕੁਐਸ਼ ਕਰ ਸਕਦੀ ਆ ਵੀ ਤੁਹਾਡੇ ਕੋਲ 4 ਸਾਲਾਂ 'ਚ ਤਫਤੀਸ਼ ਹੀ ਨਹੀਂ ਪੂਰੀ ਹੋਈ, ਫਿਰ ਮੁਕੱਦਮਾ ਹੀ ਬੰਦ ਕਰ ਦਿੰਦੇ ਆ। ਮੰਨ ਲਓ ਉਹਦੀ ਜੇ ਕੁਐਸ਼ਿੰਗ ਹਾਈ ਕੋਰਟ ਦੇ ਵਿੱਚ bikram majithia ਪਾਣਗੇ ਤੇ ਸਰਕਾਰ ਕਟਘਰੇ 'ਚ ਆ ਜਾਏਗੀ ਬਈ ਤੁਸੀਂ ਕੀ ਕੀਤਾ ਇਹਦੇ ਵਿੱਚ, ਤਫਤੀਸ਼ ਕੀ ਕੀਤੀ ਹੈ। ਸਰਕਾਰ ਨੂੰ ਆਪਣੇ ਐਫੀਡੇਵਿਟ ਫਾਈਲ ਕਰਨੇ ਪੈਣੇ ਆ। ਪੰਜਾਬ ਦੇ SIT ਨੂੰ ਜਿਹੜੇ ਹੈੱਡ ਕਰ ਰਹੇ ਨੇ ਜਾਂ ਹੋਰ ਪੁਲਿਸ ਮੁਖੀ ਨੇ, ਉਹਨਾਂ ਕੋਲ ਐਫੀਡੇਵਿਟ ਮੰਗੇ ਜਾਣਗੇ ਬਈ ਦੱਸੋ ਤੁਸੀਂ ਇਸ ਕੇਸ 'ਚ ਕੀ ਕੀਤਾ, ਤੇ ਉਹਨਾਂ ਕੋਲ ਜਵਾਬ ਨਹੀਂ ਹੋਣਗੇ ਉਸ ਚੀਜ਼ਾਂ ਦੇ। ਤੇ ਇਸ ਕਰਕੇ ਉਸ ਜਿਹੜੀ ਤਫਤੀਸ਼ ਹੈ, ਉਹਦੀਆਂ ਜਿਮਣੀਆਂ ਕਰਨੀਆਂ, ਉਹਦੀ ਪੁੱਛਗਿੱਛ ਪਾਣੀ ਆ, SIT ਨੇ ਤਾਂ ਦੱਸਣਾ ਅਸੀਂ ਵਰਕ ਕਰ ਰਹੇ ਹਾਂ। ਹਾਈ ਕੋਰਟ ਦੇ ਵਿੱਚ ਕੱਲ੍ਹ ਨੂੰ ਕੁਐਸ਼ਿੰਗ ਲੱਗ ਜਾਏਗੀ ਤੇ ਸਰਕਾਰ ਕਟਘਰੇ 'ਚ ਆ ਜਾਏਗੀ, ਪੁਲਿਸ ਕਟਘਰੇ 'ਚ ਆ ਜਾਏਗੀ। ਇਸ ਕਰਕੇ ਜਿਹੜਾ ਕੇਸ ਲੰਬਤ ਹੁੰਦਾ, ਉਹਦੀ ਤਹਿਕੀਕਾਤ ਕਰਨੀ ਹੁੰਦੀ ਹੈ। ਜਿਹੜਾ ਰਜਿਸਟਰੀ ਵਾਲਾ ਕੇਸ ਹੈਗਾ, ਉਹਦੇ ਵਿੱਚ ਵੀ ਸਰਕਾਰ 'ਤੇ ਬਹੁਤ ਪ੍ਰੈਸ਼ਰ ਹੈਗਾ ਬਈ ਇਹ ਕਲੋਜ਼ਰ ਰਿਪੋਰਟ, ਅਨਟਰੇਸ ਰਿਪੋਰਟ ਕਿਵੇਂ ਫਾਈਲ ਕੀਤੀ ਗਈ, ਅੰਦਰੋਂ ਰਜਿਸਟਰੀ ਚੋਰੀ ਹੋਈ ਹੈ ਤੇ ਤੁਸੀਂ ਗੁਨਾਹਗਾਰ ਨਹੀਂ ਲੱਭ ਸਕੇ, ਔਰ ਐਡੇ ਵੱਡੇ ਪਰਿਵਾਰ ਦੀ ਰਜਿਸਟਰੀ ਚੋਰੀ ਹੋਈ ਹੈ ਉਹਦੇ ਵਿੱਚ ਲੱਭਣਾ ਚਾਹੀਦਾ ਗੁਨਾਹਗਾਰ ਕੌਣ ਹੈਗੇ ਆ। ਤੇ ਇਸ ਕਰਕੇ ਜੋ ਮੈਂ ਸਮਝ ਰਿਹਾ ਕਿ ਦੋਨੋਂ ਕੇਸਾਂ ਦੇ ਵਿੱਚ ਵਰੁਣ ਸ਼ਰਮਾ ਹੁਣ ਬਰੀਕੀ ਦੇ ਵਿੱਚ ਤਹਿਕੀਕਾਤ ਕਰ ਰਹੇ ਆ, ਕਿਉਂਕਿ ਉੱਧਰੋਂ ਚਲਾਨ ਵੀ ਪੇਸ਼ ਕਰਨਾ। ਚਲਾਨ ਤਦੇ ਪੇਸ਼ ਹੋਏਗਾ ਜੇ ਸਫਾ ਮਿਸਲ ਦੇ ਉੱਤੇ ਗਵਾਹੀਆਂ ਆਉਣਗੀਆਂ, ਕੋਈ ਨਾ ਕੋਈ ਸਬੂਤ ਆਉਣਗੇ, ਕੁਛ ਨਾ ਕੁਛ ਨਿਕਲ ਕੇ ਆਏਗਾ, ਫਿਰ ਉਹ ਚਲਾਨ ਜਿਹੜਾ ਅੱਗੋਂ ਪੇਸ਼ ਹੋਏਗਾ। ਕੁਛ ਵਿਜੀਲੈਂਸ ਨੇ ਵੀ ਤਹਿਕੀਕਾਤ ਦੇ ਦੌਰਾਨ ਕੁਛ ਇਨਪੁਟ ਮਿਲੇ ਆ, ਉਹਨਾਂ ਨੇ SIT ਨਾਲ ਸ਼ੇਅਰ ਕੀਤੇ ਆ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਕਲੱਬ ਕਰਕੇ ਨਾ ਇੱਕ ਜਿਹੜੀ ਹੈ ਜਾਂਚ ਵਰੁਣ ਸ਼ਰਮਾ ਵੱਲੋਂ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਗਈ ਹੈ।
ਡਾਕਟਰ ਸਾਹਿਬ, ਜਿਵੇਂ ਗਨੀਵ ਮਜੀਠੀਆ ਦੀ ਪ੍ਰਾਪਰਟੀ ਨੂੰ ਲੈ ਕੇ ਜੋ ਸਵਾਲ ਜਵਾਬ ਹੋ ਰਹੇ ਆ ਜਾਂ ਹੁਣ ਕੀਤੇ ਜਾਣਗੇ, ਇਹਦੇ ਵਿੱਚ ਗਨੀਵ ਕੌਰ ਮਜੀਠੀਆ ਨੂੰ ਸੰਮਨ ਤਾਂ ਆਲਰੇਡੀ ਜਾ ਚੁੱਕੇ ਆ, ਪਰ ਹੁਣ ਉਹਨਾਂ ਦੀ ਪੇਸ਼ੀ ਨੂੰ ਲੈ ਕੇ ਕੁਝ ਅਪਡੇਟ ਹੈਗਾ ਇਦਾਂ ਦਾ ਜੀ?
ਨਹੀਂ, ਹਜੇ ਨਹੀਂ। ਉਹਨਾਂ ਨੇ ਮੈਨੂੰ ਲੱਗਦਾ ਸਮਨ ਨੂੰ ਜਿਹੜਾ ਵਾ ਉਹਦੇ ਲਈ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਹੋਇਆ, ਹਜੇ ਕੁਛ ਨਹੀਂ ਹੈਗਾ। ਲੇਕਿਨ ਠੀਕ ਹੈ, ਉਹਦੇ ਵਿੱਚ ਦੇਖੋ ਗੱਲ ਪਤਾ ਕੀ ਹੁੰਦੀ ਹੈ, ਜਦੋਂ bikram majithia ਹੁੰਦੇ ਆ, ਧਰਮ ਪਤਨੀ ਹੈਗੇ ਉਹਨਾਂ ਦੇ ਗਨੀਵ ਕੌਰ ਮਜੀਠੀਆ, ਉਹਨੇ ਮੈਂ ਨਹੀਂ ਮੰਨਦਾ ਕਿ ਕੋਈ ਜਿਹੜੀ ਹੈ ਮਹਿਲਾ ਆਪਣੇ ਕਿਸੇ ਵੀ ਹਸਬੈਂਡ ਦੇ ਕੋਈ ਗਲਤ ਕੰਮਾਂ ਦੇ ਵਿੱਚ ਭਾਗੀਦਾਰ ਹੁੰਦੀ। ਬਹੁਤ ਕੋਈ ਰੇਅਰ ਆਫ ਰੇਅਰ ਕੇਸ ਹੁੰਦਾ। ਗਨੀਵ ਕੌਰ ਮਜੀਠੀਆ ਪੰਜਾਬ ਦੀ MLA ਹੈ, ਠੀਕ ਹੈ, ਉਹਨਾਂ ਦੇ ਹਸਬੈਂਡ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਹੈ। ਉਹ ਉਹਨਾਂ ਦੇ ਨਾਮ ਵੀ ਯੂਜ਼ ਕੀਤੇ ਗਏ ਆ, ਉਹਨਾਂ ਦੇ ਖਾਤਾ ਵੀ ਯੂਜ਼ ਕੀਤਾ ਗਿਆ, ਉਹਨਾਂ ਦੇ ਨਾਮ 'ਤੇ ਕੰਪਨੀ ਵੀ ਯੂਜ਼ ਕੀਤੀ ਗਈ ਹੈ। ਸੋ ਵਿਜੀਲੈਂਸ ਉਹਨਾਂ ਨੂੰ ਬੁਲਾ ਕੇ ਪੁੱਛਗਿੱਛ ਕਰੇਗੀ। ਹਾਂ, SIT ਜਿਹੜੀ ਇਹਦੀ ਕਰ ਰਹੇ ਨੇ 2021 ਵਾਲੇ NDPS ਦੇ ਕੇਸ ਦੀ, ਉਹਨਾਂ ਨੇ ਨਹੀਂ ਗਨੀਵ ਕੌਰ ਮਜੀਠੀਆ ਨੂੰ ਬੁਲਾਇਆ, ਨਾ ਹਜੇ ਉਹ ਮਜੀਠਾ ਹਲਕੇ ਵਾਲੀ ਰਜਿਸਟਰੀ ਵਾਲੇ ਕੇਸ ਦੇ ਵਿੱਚ ਗਨੀਵ ਕੌਰ ਮਜੀਠੀਆ ਨੂੰ ਬੁਲਾਇਆ ਗਿਆ। ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਮੰਨ ਲਓ ਇਹਨਾਂ ਦੇ ਖਾਤੇ 'ਚੋਂ bikram majithia ਨੇ ਪੈਸੇ ਪਾਏ ਜਾਂ ਕਢਾਏ, ਫਿਰ ਪੁੱਛਗਿੱਛ ਤਾਂ ਇਹਨਾਂ ਕੋਲੋਂ ਹੀ ਹੋਏਗੀ ਨਾ ਵੀ ਇਹ ਪੈਸੇ ਤੁਹਾਡੇ ਖਾਤੇ 'ਚ ਆਏ ਸੀ। ਇਹ ਦੱਸ ਦੇਣਗੇ ਫਿਰ ਮੇਰੇ ਹਸਬੈਂਡ ਨੇ ਭਿਜਵਾਏ ਸੀਗੇ ਜੀ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਜ਼ਿਆਦਾ। ਉਹ ਇਸ ਕਰਕੇ ਵਿਜੀਲੈਂਸ ਇਹਨਾਂ ਨੂੰ ਬੁਲਾ ਰਹੀ ਆ। ਉਹ ਸਾਰੇ ਜਿਹੜੇ, ਕਿਉਂਕਿ ਉਹਦਾ ਵੀ ਜਿਹੜਾ ਉਹਨਾਂ ਨੇ ਹਰ ਤੱਥ ਨੂੰ ਕਲੀਅਰ ਕਰਨਾ, ਉਹਦਾ ਹੋ ਸਕਦਾ ਨਵੇਂ ਤੱਥ ਆ ਜਾਣ, ਬਾਅਦ 'ਚ ਸਪਲੀਮੈਂਟਰੀ ਚਲਾਨ ਦੇਣਾ ਪਵੇ।
ਅੱਛਾ ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ ਹੁਣ, ਇਹ ਇਹਨਾਂ ਸਾਰੀਆਂ ਚੀਜ਼ਾਂ ਤੋਂ, ਇਹ ਸਾਰੇ ਮਸਲਿਆਂ ਤੋਂ ਇਹ ਜਾਣ ਲਈਏ ਕਿ ਹੁਣ bikram singh majithia ਲੰਮੇ ਫਸੇ ਹੋਏ ਆ, ਹੁਣ ਇੰਨੀ ਛੇਤੀ ਨਹੀਂ ਉਹਨਾਂ ਨੂੰ ਰਿਹਾਈ ਮਿਲਦੀ।
ਦੇਖੋ, ਗੱਲ ਪਤਾ ਕੀ ਹੈ, ਇਹ ਪੰਜਾਬ ਦਾ ਬਹੁਤ ਵੱਡਾ ਮੁੱਦਾ ਬਣ ਗਿਆ। ਪੰਜਾਬ 'ਚ ਜੇ ਪਾਣੀ ਦਾ ਮੁੱਦਾ, ਜੇ ਪੰਜਾਬ ਦੇ ਵਿੱਚ ਕੈਂਸਰ ਦਾ ਮੁੱਦਾ, ਜੇ ਪੰਜਾਬ ਦੇ ਵਿੱਚ ਆਬੋ ਹਵਾ ਦਾ ਮੁੱਦਾ, ਪੰਜਾਬ 'ਚ ਭ੍ਰਸ਼ਟਾਚਾਰ ਦਾ ਮੁੱਦਾ, ਤੇ ਇੱਕ bikram majithia ਦਾ ਮੁੱਦਾ ਵੀ ਬਣ ਗਿਆ। ਹੁਣ ਇਸ ਮੁੱਦੇ ਨੂੰ ਮੈਨੂੰ ਨਹੀਂ ਲੱਗਦਾ ਕੋਈ ਵੀ ਸਰਕਾਰ ਜਾਂ ਪੋਲੀਟੀਕਲ ਪਾਰਟੀ ਇਸ ਮੁੱਦੇ ਦੇ ਉੱਤੇ ਕੋਈ ਹੈਲਪ ਕਰੇਗੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਇਸੇ ਕਰਕੇ ਹਾਸ਼ੀਏ 'ਤੇ ਚਲੇ ਗਏ। ਉਹਨਾਂ ਨੇ bikram majithia ਦੀ ਬਹੁਤ ਮਦਦ ਕੀਤੀ ਹੈ। ਤੁਸੀਂ ਹਿਸਾਬ ਲਾਓ, ਜਿਹੜਾ ਬਲੂ ਕਾਰਨਰ ਨੋਟਿਸ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਾਰੀ ਹੋਇਆ, ਤੇ ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਸੱਤੇ ਤੇ ਪਿੰਦਰੀ ਦੇ ਖਿਲਾਫ ਜਾਰੀ ਹੋਣਾ ਚਾਹੀਦਾ। 2012 ਦੇ ਕੇਸ 'ਚ 13 ਸਾਲ ਬਾਅਦ ਬਲੂ ਕਾਰਨਰ ਨੋਟਿਸ ਜਾਰੀ ਹੋ ਰਿਹਾ, ਤੇ ਉਹਨੂੰ ਪਿੰਦੀ ਨੂੰ ਬਾਹਰੋਂ ਲਿਆਉਣ ਲਈ 13 ਸਾਲ, ਸੱਤੇ ਨੂੰ ਲਿਆਉਣ ਲਈ 13 ਸਾਲ ਅੱਗੋਂ ਹੋਰ ਲੱਗ ਜਾਣੇ ਆ। ਉਦੋਂ ਤੱਕ ਕੇਸਾਂ 'ਚ ਕੀ ਬਚੂਗਾ, ਤੁਸੀਂ ਮੈਨੂੰ ਦੱਸੋ।
ਕੈਪਟਨ ਅਮਰਿੰਦਰ ਸਿੰਘ ਤੋਂ ਪੰਜਾਬ ਦੇ ਲੋਕਾਂ ਨੂੰ ਬਹੁਤ ਆਸ਼ਾਵਾਂ ਸੀਗੀਆਂ ਕਿ ਇਹ ਕੇਸਾਂ ਦੇ ਵਿੱਚ ਕੁਛ ਨਾ ਕੁਛ ਕਰਨਗੇ, ਇਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆਏ ਆ। ਲੇਕਿਨ ਤੁਸੀਂ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਇਹ ਦੇਖੋ ਕਿ 2017 ਦੀ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੇ ਇਸ ਕੇਸਾਂ ਦੀ ਫਾਈਲ ਨੂੰ ਹੱਥ ਨਹੀਂ ਲਾਇਆ ਔਰ ਉਹਦੇ ਨਾਲ ਕੀ ਹੋਇਆ, ਅਸਿੱਧੇ ਤੌਰ ਦੇ ਉੱਤੇ bikram majithia ਦੀ ਮਦਦ ਹੋਈ ਹੈ ਔਰ ਜਨਤਾ ਨੇ ਉਹਨਾਂ ਦਾ ਜਵਾਬ ਦਿੱਤਾ। 2022 'ਚ ਜਵਾਬ ਦਿੱਤਾ। ਕੈਪਟਨ ਅਮਰਿੰਦਰ ਸਿੰਘ ਜਿਹੜੇ ਕਦੀ ਕਹਿੰਦੇ ਹੁੰਦੇ ਸੀ ਮੈਂ ਅਰੁਣ ਜੇਤਲੀ ਨੂੰ ਹਰਾਤਾ, ਤੇ ਉਹ ਚੋਣ ਹਾਰ ਗਏ। ਉਹ ਚੋਣ ਹਾਰ ਗਏ, ਛੋਟੀ ਗੱਲ ਹੋਈ ਹੈ? ਕਿਉਂ ਚੋਣ ਹਾਰੇ ਨੇ? ਕਿਉਂਕਿ ਤੁਸੀਂ bikram majithia ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਤੁਸੀਂ ਡਰੱਗ ਕੇਸਾਂ 'ਚ ਕਾਰਵਾਈ ਨਹੀਂ ਕੀਤੀ। ਹੁਣ ਇਹ ਜਿਹੜਾ ਇੱਕ ਜੇ ਮੁੱਦਾ, ਪੰਜਾਬ ਦੇ ਬਾਕੀ ਵੀ ਮੁੱਦੇ ਆ, ਪਾਣੀ ਮੁੱਦਾ, ਹਰਿਆਲੀ ਮੁੱਦਾ, ਠੀਕ ਹੈ ਨਾ, ਤੇ ਪੰਜਾਬ ਦਾ ਮੁੱਦਾ ਹੁਣ bikram majithia ਦੇ ਕੇਸ ਵੀ ਬਣ ਗਿਆ, ਕਿਉਂਕਿ ਇਹਨੂੰ ਪੋਲੀਟੀਕਲ ਲੀਡਰਾਂ ਨੇ ਹਾਈਕ ਹੀ ਇੰਨੀ ਦੇ ਦਿੱਤੀ ਹੈ, ਹਾਈਕ ਹੀ ਇੰਨੀ ਦੇ ਦਿੱਤੀ ਹੈ ਕਿ ਅਗਰ ਇਸ ਕੇਸ ਦੇ ਵਿੱਚ ਕੋਈ ਵੀ ਹੈਂਕੀ ਫੈਂਕੀ ਹੋਏਗਾ ਤੇ ਉਹਦੇ ਖਿਲਾਫ ਇੰਨੇ ਕੁ ਦਾਗ ਲੱਗ ਜਾਣਗੇ ਕਿ ਉਹਦਾ ਬਚਣਾ ਮੁਸ਼ਕਲ ਹੋ ਜਾਏਗਾ। ਦੇਖੋ, ਤੁਸੀਂ ਆਮ ਆਦਮੀ ਪਾਰਟੀ ਦੇ ਜਦੋਂ 2017 ਦੀਆਂ ਚੋਣਾਂ ਸੀਗੀਆਂ, ਉਦੋਂ ਚੋਣਾਂ ਤੋਂ ਪਹਿਲਾਂ ਜਿਹੜਾ ਬੋਲਿਆ ਗਿਆ bikram majithia ਦੇ ਖਿਲਾਫ ਕਿ ਇੱਕ ਵਾਰ ਨਹੀਂ 100 ਵਾਰ ਕਵਾਂਗੇ ਡਰੱਗ ਤਸਕਰ ਹੈ। ਉਸ ਤੋਂ ਬਾਅਦ ਸਰਕਾਰ ਨਹੀਂ ਬਣੀ ਤਾਂ ਉਹਨਾਂ ਨੇ ਮਾਫੀ ਮੰਗ ਲਈ, ਚਿੱਠੀ ਨਸ਼ਰ ਵੀ ਹੋਈ ਮਾਫੀ ਦੀ, ਸਾਰੀ ਗੱਲਬਾਤ ਹੋ ਗਈ। ਲੇਕਿਨ 2021-22 ਦੇ ਵਿੱਚ ਸਰਕਾਰ ਲੋਕਾਂ ਨੇ ਪਲਟ ਦਿੱਤੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕੁਝ ਨਹੀਂ ਕਰ ਸਕੇ। ਔਰ ਜਦੋਂ ਤੱਕ ਚੰਨੀ ਨੇ ਕਾਰਵਾਈ ਕੀਤੀ ਜਾਂ ਸਿਧਾਰਥ ਚੱਟੋਪਾਧਿਆ ਨੇ ਕਾਰਵਾਈ ਕੀਤੀ, ਉਦੋਂ ਦੇਰ ਹੋ ਚੁੱਕੀ ਸੀ। ਹੁਣ ਜੇ ਜਨਵਰੀ, ਨਵੰਬਰ, ਦਸੰਬਰ 'ਚ ਪਰਚੇ ਦਰਜ ਹੋਏ, 3 ਮਹੀਨਿਆਂ ਬਾਅਦ ਚੋਣਾਂ ਸੀ ਪੰਜਾਬ ਦੀਆਂ। ਲੇਕਿਨ ਉਹਦੇ 'ਚ ਕੀ ਤਹਿਕੀਕਾਤ ਕਰ ਲੈਂਦੇ ਤੁਸੀਂ, ਕੀ ਕਰ ਲੈਂਦੇ? ਹੁਣ ਆਮ ਆਦਮੀ ਪਾਰਟੀ ਦੇ ਵਕਾਰ ਦਾ ਸਵਾਲ ਹੈ। ਆਮ ਆਦਮੀ ਪਾਰਟੀ ਦੇ ਕੋਲ ਐਂਟੀ ਇਨਕੰਬੈਂਸੀ ਤੋੜਨ ਲਈ ਕੋਈ ਰਸਤਾ ਨਹੀਂ ਹੈ। ਇਸੇ ਕਰਕੇ bikram majithia ਦਾ ਮਸਲਾ ਜਿਹੜਾ ਉਹ ਹਾਈਕ 'ਤੇ ਹੈ ਔਰ ਮੈਨੂੰ ਲੱਗਦਾ ਕਿ ਇਹ ਪੋਲੀਟੀਕਲ ਮਸਲਾ ਹੁਣ ਜਿਹੜਾ ਉਹ ਜ਼ਿਆਦਾ ਬਣ ਗਿਆ ਹੋਇਆ। ਡਰੱਗ ਦਾ ਤਾਂ ਚਲੋ ਜੇ ਇੰਨੀ ਗੰਭੀਰ ਹੁੰਦੀਆਂ ਸਰਕਾਰਾਂ ਤੇ 2021-22 ਦੇ ਕੇਸ ਨੂੰ 2025 'ਚ ਤਫਤੀਸ਼ ਨਾ ਹੁੰਦਾ। ਸਰਕਾਰਾਂ ਗੰਭੀਰ ਨਹੀਂ ਹੈ, ਲੇਕਿਨ ਇਹ ਮਾਮਲਾ ਚੋਣਾਂ ਵੀ ਆਉਣੀਆਂ ਆਉਣੀਆਂ, ਚੋਣਾਂ ਦਾ ਸਾਲ ਸ਼ੁਰੂ ਹੋਣ ਵਾਲਾ, ਇਸ ਕਰਕੇ ਮਾਮਲਾ ਹਾਈਕ 'ਤੇ ਰਹੇਗਾ।
ਬਿਲਕੁਲ, ਹੁਣ ਇਹ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਮਜੀਠੀਆ ਨੂੰ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਜਾਂ ਜਿਹੜੀ ਆਹ ਜਾਂਚ ਸ਼ੁਰੂ ਹੋਈ ਪਈ ਹੈ, ਇਹ ਜਾਂਚ ਕਿੱਧਰ ਨੂੰ ਜਾ ਕੇ ਨਿਪਟੇਗੀ, ਪਰ ਉਦੋਂ ਤੱਕ ਹੁਣ ਇੰਤਜ਼ਾਰ ਕਰਨਾ ਪਵੇਗਾ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।